ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਆ ਪਿੰਡ ਖਾਰਾ, ਜ਼ਿਲ੍ਹਾ ਫਰੀਦਕੋਟ ਤੇ ਤਹਿਸੀਲ ਇਸ ਪਿੰਡ ਨੂੰ ਕੋਟਕਪੂਰਾ ਪੈ ਜਾਂਦੀ ਆ। ਬਾਈ ਕਾਲੇ ਕੋਲੇ ਪਹੁੰਚੇ ਆ ਦੋਸਤੋ। ਬਹੁਤ ਸੋਹਣੀ ਇੱਕ ਤਾਜ਼ੀ ਸੂਈ ਐਚ ਐਫ ਵਹਿੜ ਆ ਬਾਈ ਕੋਲੇ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਆਓ ਲੈਂਦੇ ਆ ਜਾਣਕਾਰੀ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਆਓ ਬਾਈ। ਹੋਰ ਬਾਈ ਕਾਲਾ, ਠੀਕ ਆ?
ਵਧੀਆ ਵਧੀਆ ਵਧੀਆ।
ਠੀਕ ਆ। ਅੱਜ ਇੱਕ ਨਾ ਗਈ ਆ ਬਾਈ?
ਅੱਜ ਇੱਕ ਹੀ ਗਾਂ ਵੇਚ ਗਏ।
ਠੀਕ ਆ। ਤੇ ਇੱਕ ਵਾਰੀ ਵੀਰ ਆਪਣਾ ਨੰਬਰ ਦੱਸੀ।
ਬਾਹਠ ਅੱਠ ਤੇਤੀ ਸਤਾਰਾਂ ਚਾਰ ਗਿਆਰਾਂ ਜੀ।
ਠੀਕ ਆ। ਤੇ ਕੀ ਡਿਟੇਲ ਆ ਭਰਾ ਇਹਦੀ?
ਇਹ ਬਈ ਝੂਠ ਮਾਰਨ ਕੁਛ ਮਰਜੀ ਆ, ਇਹ ਕੱਲ ਦੀ ਸੂਈ ਆ।
ਠੀਕ ਆ।
ਆਪਾਂ ਸੁਬਾਹ ਲਈਏ ਨੌ ਸਾਢੇ ਨੌ ਵਜੇ।
ਠੀਕ ਆ, ਅੱਜ ਹੀ ਸੌਦਾ ਹੋਇਆ।
ਹੋਰ ਹਾਂ, ਹੋਰ ਗਾਵਾਂ ਦੀ ਵੀਡੀਓ ਬਣਾਉਣੀ ਸੀ, ਉਹ ਵਹਿ ਗਈਆਂ, ਫਿਰ ਇਸੇ ਕਰਕੇ ਦੀ ਬਣਾਉਣੀ ਪਈ।
ਠੀਕ ਹੈ, ਠੀਕ ਆ। ਮੈਂ ਅੱਗੇ ਕਿਹਾ, ਮੈਂ ਬਾਈ ਦਾ ਕੱਲ ਵੀ ਫੋਨ ਆਇਆ ਸੀਗਾ।
ਹਾਂ, ਕੱਲ ਵੀ ਅਸੀਂ ਉਹ ਗਾਵਾਂ ਵਹਿ ਗਈਆਂ ਜੀ।
ਠੀਕ ਆ, ਉਹ ਵੇਚ ਗਈਆਂ।
ਇਹ ਅੱਜ ਲਈ ਆ ਸੁਬਾਹ ਨੌ ਸਾਢੇ ਨੌ ਵਜੇ।
ਠੀਕ ਆ। ਕਿੰਨਵਾਂ ਸੂਆ ਸੂਈ ਹੈ ਬਈ?
ਇਹ ਦੂਜਾ ਵਾਰ ਰੀਨਲ ਜੀ।
ਠੀਕ ਆ, ਦੂਜਾ ਸੂਆ ਸੂਈ ਆ।
ਹਾਂਜੀ,
ਠੀਕ ਆ, ਕੱਲ ਦੀ ਸੂਈ ਆ। ਤੇ ਦੁੱਧ ਦਾ ਕੀ ਅਨੁਮਾਨ ਕਰਦੇ ਆ ਬਈ?
ਦੁੱਧ ਜੀ ਵੀਹ ਪਲੱਸ ਵਾਲੀ ਆ ਜੀ।
ਠੀਕ ਆ, ਵਾਕਈ ਦੱਸਦੀ ਵੀ ਹੈ ਬਈ ਕਾਲੇ।
ਹਾਂਜੀ ਹਾਂਜੀ, ਸੁਬਾਹ ਨੌ ਸਾਢੇ ਨੌ ਵਜੇ ਚੋਈ ਆ, ਉਦੋਂ ਬੱਚਾ ਬੱਚਾ ਚੰਗਾ ਕੇ ਤਿੰਨ ਸਾਢੇ ਤਿੰਨ ਕਿਲੋ ਦੁੱਧ ਚੋਇਆ ਜੀ।
ਠੀਕ ਠੀਕ ਹੈ, ਠੀਕ ਆ। ਤੇ ਬੱਚਾ?
ਹਾਂਜੀ, ਬੱਚਾ ਬੱਚਾ ਜੀ।
ਵੱਛੇ ਨੂੰ ਜਨਮ ਦਿੱਤਾ।
ਹਾਂ,
ਲਓ ਵੀ, ਨਾੜੂਆ ਚੈੱਕ ਕਰ ਸਕਦੇ ਆ ਬਿਲਕੁਲ। ਜੇ ਗੱਲ ਕਰੀਏ ਨਾ, ਹਜੇ ਨਾਲ ਹੀ ਨਾੜੂਆ ਹੈਗਾ, ਕੱਲ ਦੀ ਸੂਈ ਆ। ਤੇ ਬਾਕੀ ਦੋਸਤੋ ਹਵਾਨੇ ਦੀ ਗੱਲ ਕਰੀਏ ਨਾ, ਕਰਮ ਵਾਲੀ ਦਾ ਹਵਾਨਾ ਗੈਗੂ ਤੁਹਾਨੂੰ ਵਿਖਾਉਣੇ ਆ ਦੋਸਤੋ, ਰੂਹ ਖੁਸ਼ ਹੋਊਗੀ। ਬਹੁਤ ਸੋਹਣਾ ਸਾਈਜ਼ ਆ ਦੋਸਤੋ ਥਣਾਂ ਦਾ।
ਪਸਮਾ ਨਹੀਂ ਕੀਤਾ, ਥਾਣੀ ਆ ਢਿੱਲੇ, ਕੱਲਾ ਲੇਵਾ ਹੀ ਆ, ਪਸਮਾ ਭੋਰਾ ਨਹੀਂ ਥਣਾ ਚ।
ਠੀਕ ਹੈ। ਲਓ ਬਈ, ਹਜੇ ਜਦੋਂ ਪਸਮਾ ਦੇ ਵਿੱਚ ਆ ਗਈ ਨਾ, ਵਾਕਈ ਬਾਈ ਦੀ ਗੱਲ ਸਹੀ ਆ, ਉਦੋਂ ਵੇਖਿਓ ਜੇ ਤੁਸੀਂ। ਹਜੇ ਤਾਂ ਜੇ ਗੱਲ ਕਰੀਏ ਨਾਰਮਲ ਥਾਣੀ ਤੁਹਾਨੂੰ ਵਿਖਾਉਣੇ ਆ, ਹੱਥੀ ਚਵਾਈ ਵਾਲਾ ਥਾਣਾ, ਕੋਈ ਛੋਟਾ ਨਹੀਂ। ਜੇ ਗੱਲ ਕਰੀਏ ਗੈਬ ਬਹੁਤ ਸੋਹਣਾ ਦੋਸਤੋ। ਜੇ ਗੱਲ ਕਰੀਏ ਅਗਲੇ ਤੋਂ ਅਗਲੇ ਥਾਂ ਦਾ ਨਾ ਫੁੱਟ ਵਾਂਗੂ ਗੈਬ ਆ, ਤੇ ਅਗਲੇ ਤੋਂ ਮਗਰਲੇ ਦਾ ਵੀ ਗੱਲ ਕਰੀਏ ਤਾਂ ਦਸ ਇੰਚੀ ਵਾਂਗੂ ਹੋਊਗਾ ਗੈਬ। ਦੇਖ ਸਕਦੇ ਆ, ਐ ਕੱਲਾ ਕੱਲਾ ਥਣ ਲੱਗਿਆ ਕਰਮ ਵਾਲੀ ਨੂੰ। ਤੇ ਹਵਾਨੇ ਦੀ ਫਿਟਿੰਗ ਦੀ ਗੱਲ ਕਰੀਏ ਤਾਂ ਬਹੁਤ ਸੋਹਣਾ ਫਿਟਿੰਗ ਵਾਲਾ ਹਵਾਨਾ, ਸੋਹਣਾ ਕੱਦ ਕਾਠ ਆ, ਵੇਲ ਵੂਲ ਚੰਗੀ ਹੈ। ਬਾਕੀ ਸਮੀ ਸੂਈ ਜਿਹੜੇ ਵੀਰ ਤੋਂ ਆਈ ਨਾ, ਬਹੁਤ ਸੰਭਾਈ ਕੀਤੀ ਹੈ ਵੀਰ ਨੇ, ਕੋਈ ਟੁੱਟੀ ਨਹੀਂ ਦੋਸਤੋ। ਜੇ ਗੱਲ ਕਰੀਏ ਵੀ ਇਹ ਗੱਲ ਨਹੀਂ ਹੋਊਗੀ ਵੀ ਸੂਪ ਹੀ ਤਾਂ ਟੁੱਟ ਗਈ। ਤੇ ਬਾਕੀ ਚਾਰੂ ਤੁਹਾਡੇ ਸਾਹਮਣੇ ਆ, ਖੁਰਲੀ ਚੋਂ ਮੂੰਹ ਨਹੀਂ ਕੱਢਦੀ ਵੈੜ। ਦੁੱਧ ਅਨੁਮਾਨ ਆ ਵੀ ਬਾਈਆਂ ਦਾ ਵੀਹ ਲੀਟਰ ਪਾ ਲੈਣਾ। ਬਾਕੀ ਦੋਸਤੋ ਜਿਹੜਾ ਵੀਰ ਖਰੀਦਦਾ ਉਹ ਆਪਦੀ ਸਮਝ ਨਾਲ ਖਰੀਦ ਲਿਓ। ਸੂਆ ਦੂਜਾ ਹੀ ਆ, ਤੋਰ ਕੇ ਤੁਹਾਨੂੰ ਵਿਖਾ ਦਿੰਦੇ। ਲੈ ਵੀ ਕਾਲੇ, ਇੱਕ ਵਾਰੀ ਨਾ ਖੋਲ ਕੇ ਤੋਰ ਕੇ ਵਿਖਾ ਦੇ। ਤੁਰੀ ਜਾਂਦੀ ਤੋਂ ਤੁਸੀਂ ਜੱਜਮੈਂਟ ਆਪਦੀ ਲਾ ਲੈਣੀ ਆ। ਕੱਲ ਦੀ ਸੂਈ ਆ, ਹਜੇ ਬੌਲੇ ਦੇ ਵਿੱਚ ਹੀ ਆ। ਤੇ ਜੇ ਗੱਲ ਕਰੀਏ ਭਲਾਂ ਭੁਲਾਂ ਨਹੀਂ ਪਾਈਆਂ ਕਰਮ ਵਾਲੀ ਨੇ, ਹਵਾਨਾ ਸੋਹਣਾ ਐ ਸੇਮ ਸਾਈਜ਼ ਦੇ ਵਿੱਚ ਥਾਣਾ, ਹੱਥੀ ਚਵਾਈ ਵਾਲਾ।
ਤੇ ਗੈਬ ਗੂਬ ਦੀ ਗੱਲ ਕਰੀਏ ਦੋਸਤੋ, ਥਣ ਐ ਲੱਗਿਆ ਕਰਮ ਵਾਲੀ ਨੂੰ ਜਿਵੇਂ ਮਿਣ ਕੇ ਲਾਇਆ ਹੁੰਦਾ। ਬੰਦੇ ਵੀ ਕੋਈ ਗੱਲ ਨਹੀਂ। ਦੁਬਾਰੇ ਫੇਰ ਤੁਹਾਨੂੰ ਜੱਜਮੈਂਟ ਕਰਾਉਣੇ ਆ ਥਣ ਦੀ, ਵੇਖ ਸਕਦੇ ਆ ਸੋਹਣਾ ਹਵਾਨਾ ਦੋਸਤੋ, ਗੈਬ ਗੂਬ ਬਹੁਤ ਸੋਹਣਾ। ਤੇ ਬਾਈ ਕਾਲੇ, ਇਹਦੇ ਰੇਟ ਦੀ ਗੱਲ ਕਰੀਏ ਤਾਂ?
ਇਹ ਬਸ ਹੀ ਜਿਸ ਨੂੰ ਆ ਪਚਾਸੀ ਹਜ਼ਾਰ ਰੁਪਈਆ ਜੀ।
ਲਓ ਵੀ, ਰੇਟ ਵੀ ਪਚਾਸੀ ਹਜ਼ਾਰ ਹੀ ਆ। ਕੋਈ ਦੋਸਤੋ ਬਾਹਲਾ ਨਹੀਂ ਬਾਈ ਨੇ ਹਿਲਾਉਣ ਵਾਲਿਆ।
ਇੱਕ ਆਪਾਂ ਜੇ ਕਿਸੇ ਨੇ ਧਾਰਾਂ ਆਪਾਂ ਫੋਨ 'ਚ ਵੀ ਮਾਰ ਸਕਦੇ ਹਾਂ ਏਡੀ ਚੀਜ਼।
ਠੀਕ ਆ, ਲੈ ਵੀ ਫਿਰ ਮਾਰ ਹੀ ਦੇ, ਬੱਚਾ ਛੱਡ ਕੇ ਤੇ ਧਾਰਾਂ ਮਾਰ ਦੇ, ਅਗਲੇ ਨੂੰ ਤਸੱਲੀ ਹੋ ਜੇ।
ਹਾਂ, ਡਾਟ ਆ ਰੱਖੀ ਤੇ ਗੱਲ ਹੈ।
ਅੱਧਾ ਫਿਕਰ ਤਾਂ ਨਿਬੜ ਹੀ ਜਾਂਦਾ ਜੇ ਧਾਰ ਚੈੱਕ ਹੋ ਜੇ ਨਾ।
ਨਹੀਂ, ਡਾਟ ਆਪਾਂ ਰੱਖਣਾ ਹੀ ਨਹੀਂ ਜੀ। ਆਪਾਂ ਜਦੋਂ ਆਏ ਆ ਸੋਲਾਂ ਨੇ ਚੈੱਕ ਕਰਕੇ ਲਿਆਂਦੀ ਹੈ।
ਸਹੀ ਗੱਲ, ਠੀਕ ਆ। ਲਓ ਵੀ ਬਾਈਆਂ ਦਾ ਆਪਾਂ ਚੈੱਕ ਕਰਕੇ ਲਿਆਂਦੀ ਆ।
ਇਹ ਉਹਨਾਂ ਭੂਸ
ਜੇ ਗੱਲ ਕਰੀਏ ਨਾ ਟਾਈਮ ਦੀ, ਟਾਈਮ ਲਗਭਗ ਤਿੰਨ ਦੇ ਏੜ ਗੇੜ 'ਚ ਹੈਗਾ, ਦੇਖ ਸਕਦੇ ਆ।
ਆ ਮਗਲੇ ਥੋੜਾ
ਕੋਈ ਬਾਈ ਨੇ ਜੇ ਗੱਲ ਕਰੀਏ ਨਾ ਨਿਆਣਾ ਨਹੀਂ ਲਾਇਆ। ਧਾਰ ਚੈੱਕ ਕਰੋ, ਸੋਹਣੀ ਧਾਰ ਆ, ਦੇਖ ਸਕਦੇ ਆ। ਐ ਪੋਲੀ ਵੀ ਜੇ ਗੱਲ ਕਰੀਏ ਬਾਈ ਕਾਲੇ, ਅਨੁਮਾਨ ਆ ਜਿਹੜੇ ਹਿਸਾਬ ਨਾਲ ਧਾਰ ਮਾਰਦੇ ਆ ਵੀ ਪੋਲੀ ਹੋਊਗੀ ਧਾਰ, ਦੇਖ ਸਕਦੇ ਆ। ਹੱਥੀ ਚਵਾਈ ਵਾਲਾ ਥਣ ਆ, ਕੋਈ ਛੋਟਾ ਨਹੀਂ। ਠੀਕ ਆ ਬਾਈ, ਪੂਰੀ ਮੋਟੀ ਧਾਰ ਆ ਦੋਸਤੋ। ਇਹ ਗੱਲ ਨਹੀਂ ਵੀ ਤੁਸੀਂ ਦਸ ਮਿੰਟ ਇਸੇ ਗਾਂ ਤੇ ਲੌਂਕੀ ਰਹੋਗੇ, ਕਿਉਂਕਿ ਧਾਰ ਬਹੁਤ ਮੋਟੀ ਹੈ।
ਕਿੰਨਾ ਮਰਜ਼ੀ ਚੋ।
ਠੀਕ ਆ ਬਾਈ ਕਾਲੇ, ਦੋ ਮਿੰਟਾਂ 'ਚ ਗਾਂ ਵਿਹਲੀ ਹੋ ਜਾ ਕਰਨੀ ਹੈ ਦੋਸਤੋ, ਜੇ ਵੀਹ ਲੀਟਰ ਦੁੱਧ ਦਿੰਦੀ ਹੈ ਨਾ ਜੇ ਗੱਲ ਕਰੀਏ। ਤੇ ਰੇਟ ਪਚਾਸੀ ਹਜ਼ਾਰ ਬਾਈ ਕਾਲੇ।
ਹਾਂ, ਜੈਸ ਨੂੰ ਹੀ ਹੈ ਇਹ ਤੋਂ ਮੰਦੀ ਦਾ ਨਾ ਆਪ ਨੂੰ ਮਿਲਦੀ ਹੈ।
ਠੀਕ ਹੈ, ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ ਆ।
ਚੱਲ ਅੱਜ ਆਈ ਹੈ, ਅੱਜ ਪਈ ਹੋਈ ਵੀਡੀਓ ਬਣਾਈ ਕਿੰਨੇ ਦਿਨਾਂ ਤੋਂ।
ਜਦੋਂ ਵੀ ਬਾਈ ਕੋਲੇ ਆਈਦਾ ਨਾ, ਜੇ ਗੱਲ ਕਰੀਏ ਬਾਈ ਕਹਿੰਦਾ ਲਈਦਾ ਇੱਕ ਨਾਗ ਹੀ, ਇੱਕ ਅੱਧਾ ਨਾਗ ਹੀ ਆ, ਤੇ ਲਈਦਾ ਤਸੱਲੀ ਨਾਲ ਆ।
ਕਰ।
ਕੋਈ ਆਪਾਂ ਨੂੰ ਇਹ ਹੁੰਦਾ ਵੀ ਆਪਣੇ ਕਿੱਲੇ ਤੇ ਨਾਗ ਖੜਾ ਹੋਵੇ, ਖੜਾ ਚੰਗਾ ਹੋਵੇ, ਉਹੋ ਜਿਹਾ ਨਾਗ ਲਈਦਾ। ਤੇ ਵਾਕਈ ਦੋਸਤੋ ਜਦੋਂ ਵੀ ਬਾਈ ਕੋਲੋਂ ਨਾ, ਭਾਵੇਂ ਮਹੀਨੇ ਤੋਂ ਵੀਡੀਓ ਕਵਰ ਕਰੀਏ ਤੇ ਭਾਵੇਂ ਦੋ ਮਹੀਨਿਆਂ ਤੋਂ, ਵਾਕਈ ਨਾਗ ਚੰਗਾ ਹੀ ਹੁੰਦਾ ਦੋਸਤੋ। ਵੇਖ ਸਕਦੇ ਆ ਬਹੁਤ ਸੋਹਣਾ ਫਿਟਿੰਗ ਵਾਲਾ ਹਵਾਨਾ, ਰੇਟ ਪਚਾਸੀ ਹਜ਼ਾਰ। ਮੌਕੇ ਤੇ ਬਾਈਆਂ ਦਾ ਹੋ ਸਕਦਾ ਮਾਣ ਤਾਨ ਹੋ ਜੇ, ਤੇ ਵੈਸੇ ਰੇਟ ਬਾਈ ਨੇ ਉਹਨਾਂ ਕੀ ਮੰਗਿਆ ਜਿੰਨੇ ਕਿ ਲੈਣੇ ਆ। ਨੰਬਰ ਸਕਰੀਨ ਤੇ ਆ, ਪਿੰਡ ਖਾਰਾ। ਜਿਹੜੇ ਵੀਰ ਨੇ ਦੋਸਤੋ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ।